ਦੇ ਤੇ ਵੀ ਗੁੱਡੇ ਅਸਲਾ ਲੈ ਕੇ ਗੁੰਡਾਬਾਜ਼ੀ ਕਰ ਰਹੇ, ਬਹੁਤ ਮਕਾਨ ਢਾਹ ਤੇ ਇਹਨਾਂ ਨੇ।
ਕੰਧਾਂ ਢਾਹ ਕੇ ਪਿੱਛੋਂ ਸਾਡੀ ਮੇਨ ਕੰਧਾਂ ਸੀਗੀਆਂ, ਕੰਧਾਂ ਢਾਹ ਕੇ ਫਿਰ ਕਮਰੇ ਢਾਹ ਕੇ ਬਲਡੋਜ਼ਰ ਅੰਦਰ ਦੀ ਵਾੜ ਲਿਆ। ਅਸਲੇ ਦਾ ਇੱਕ ਬੰਦਾ ਆਇਆ ਅਸਲਾ ਲੈ ਕੇ ਅਤੇ ਉਹ ਕਹਿੰਦਾ ਵੀ ਅਸੀਂ ਗੋਲੀਆਂ ਨਾਲ ਭੁੰਨ ਦੇਵਾਂਗੇ। ਉਹ ਕਹਿੰਦਾ ਵੀ ਮੇਰੀਆਂ ਗੁੱਡੀਆਂ ਨੂੰ ਮਾਰ ਦੇਂਗੇ, ਕਹਿੰਦਾ ਵੀ ਤੈਨੂੰ ਇੱਥੇ ਹੀ ਡਾਂਗਾਂ ਨਾਲ ਲੰਮਾ ਪਾ ਲਾਂਗੇ।
ਕੋਈ ਸੁਣਵਾਈ ਨਹੀਂ ਕੀਤੀ ਜੀ। ਅਸੀਂ ਉੱਪਰ ਤਾਈਂ ਪੇਸ਼ ਹੋ ਗਏ ਜੀ। ਜਦੋਂ ਉੱਥੇ ਮੇਰੇ ਫਾਦਰ ਸਾਹਿਬ ਡੀ ਸੀ ਸਾਹਿਬ ਦੇ ਪੇਸ਼ ਹੋਏ ਨੇ, ਅਚਾਨਕ ਡੀ ਸੀ ਸਾਹਿਬ ਵੀ ਉੱਠ ਕੇ ਲੰਘ ਗਏ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੀਤ ਸਿੰਘ। ਅੱਜ ਅਸੀਂ ਮੋਹਾਲੀ ਦੇ ਵਿੱਚ ਆਏ ਹਾਂ। ਸਾਡੇ ਨਾਲ ਉਹ ਪਰਿਵਾਰ ਮੌਜੂਦ ਹੈ ਜਿਸ ਦਾ ਪਰਿਵਾਰ ਦਾ ਘਰ ਜਿਹੜਾ ਹੈ ਪੁਲਿਸ ਦੇ ਵੱਲੋਂ ਮਿਲ ਕੇ ਕਈ ਗੁੰਡਿਆਂ ਦੇ ਨਾਲ ਢਾਇਆ ਗਿਆ। ਤਾਂ ਇਸ ਪਰਿਵਾਰ ਜਿਹੜਾ ਹੈ ਕਾਫੀ ਭਾਵੁਕ ਹੋਇਆ ਹੋਇਆ ਹੈ। ਇਸ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇੱਕ ਆਖਿਰ ਇਹ ਪੂਰਾ ਮਾਮਲਾ ਕੀ ਹੈ। ਸਰ, ਤੁਹਾਡਾ ਘਰ ਢਾਇਆ ਗਿਆ, ਪੂਰਾ ਮਾਮਲਾ ਕੀ ਹੈ?
ਘਰ ਸਾਰਾ ਘਾਟਾ ਦੇ ਤੇ ਵੀ ਗੁੱਡੇ ਅਸਲਾ ਲੈ ਗਿਆ, ਰਿਵਾਲਵਰ ਲੈ ਕੇ ਬੈਠੇ ਜੀ। ਅਬ ਤਾਂ ਬਾਹਰ ਲੁਕ ਲੁੱਕ ਸੋ ਰਹੇ ਆ ਜੀ। ਸਾਡੇ ਘਰਦਿਆਂ ਨੂੰ ਪੁੱਛੋ ਵੀ ਘਰਦਿਆਂ ਨੂੰ ਵੀ ਮਾਰਨਾ ਹੈ ਜੀ ਬਹੁਤ ਬੁਰਾ। ਸੌ ਨੰਬਰ ਤੇ ਫੋਨ ਕਰਾਂ, ਸੌ ਨੰਬਰ ਵਾਲੇ ਵੀ ਨਹੀਂ ਆਏ ਜਨਾਬ।
ਨਹੀਂ, ਤੁਹਾਡਾ ਘਰ ਢਾਇਆ ਕਿਉਂ ਗਿਆ, ਪੂਰਾ ਮਾਮਲਾ ਕੀ ਹੈ?
ਕੱਲ ਗੁੰਡਾਬਾਜੀ ਜੀ ਯਾਰ, ਉਹਨਾਂ ਦੇ ਐਫ ਆਈ ਆਰ ਹੋਈ ਹੈ ਜੀ, ਜ਼ਮਾਨਤਾਂ ਕਰਾ ਕੇ ਆਏ ਆ ਜੀ ਉਹਨਾਂ ਦੇ। ਉਹਨਾਂ ਨੇ ਪਹਿਲਾਂ ਉਹ ਕਰਕੇ ਜੀ ਕੇਸ ਲਾਇਆ ਤਾਂ ਕੇਸ ਜਿੱਤ ਗਿਆ ਜੀ। ਮੈਂ ਕੇਸ ਜਿੱਤਣੇ ਬਾਅਦ ਇਹਨਾਂ ਨੇ ਕਿਆ ਕਰਿਆ ਜੀ, ਮੇਰੇ ਤੇ ਪਰਚਾ ਕਟਾ ਦਿਆ ਇਹਨਾਂ ਨੇ। ਪਰਚਾ ਕਟਾਇਆ ਤੇ ਬਾਅਦ ਇਹਨਾਂ ਨੇ ਇੰਨਾ ਕਰਿਆ ਜੀ ਮੇਰੇ ਤੇ, ਹੁਣ ਫੇਰ ਜ਼ਮਾਨਤਾਂ ਕਰਾ ਕੇ ਮੇਰੇ ਆ ਕੇ ਗੁੰਡਾਬਾਜੀ ਕਰ ਰਹੇ, ਬਹੁਤ ਮਕਾਨ ਢਾਹ ਤੇ ਇਹਨਾਂ ਨੇ। ਕਹਿੰਦੇ ਵੀ ਤੁਹਾਨੂੰ ਸਾਰਿਆਂ ਨੂੰ ਮਾਰ ਦੇਣਾ ਜੀ, ਸਾਨੂੰ ਖਤਰਾ, ਸਾਨੂੰ ਕੋਈ ਹੈਲਪ ਦਿੱਤੀ ਜਾਵੇ। ਬਾਕੀ ਮੈਂ ਬਾਹਰ ਸਾ ਜੀ, ਮੈਂ ਬਾਹਰ ਗਿਆ ਪਤਾ ਤੇ ਪੁਲਿਸ ਵਾਲੀ ਵਾਲੇ ਕੇ ਪਿੱਛੇ ਦੇ ਘਰ ਵਾਲੇ ਨੇ ਦਬਕਾ ਕੇ ਅੰਦਰ ਬੰਦ ਕਰ ਲਿਆ ਇਹਨਾਂ ਨੇ। ਕਿ ਬਾਕੀ ਘਰ ਵਾਲਿਆਂ ਨੂੰ ਪਤਾ ਜੀ, ਦੱਸ ਦੱਸ ਸਟੋਰੀ ਕਿਆ ਹੋਈ ਹੈ।
ਜਦੋਂ ਘਰ ਢਾਇਆ ਗਿਆ ਉਦੋਂ ਤੁਸੀਂ?
ਜੀ, ਮੈਂ ਘਰ 'ਚ ਇਕੱਲੀ ਸੀਗੀ, ਦਰਾਣੀ ਸੀਗੀ, ਘਰ 'ਚ ਕੋਈ ਜੀਅ ਨਹੀਂ ਸੀ ਸਾਡਾ। ਅਤੇ ਅਸੀਂ ਜਦੋਂ ਆਏ, ਘਰ ਮੇਰਾ ਪਿੱਛੇ ਸੀ, ਜਦੋਂ ਮੈਂ ਆ ਕੇ ਦੇਖਿਆ ਉਹਨਾਂ ਨੇ ਕੰਧਾਂ ਢਾਹ ਤੀਆਂ। ਕੰਧਾਂ ਢਾਹ ਕੇ ਪਿੱਛੋਂ ਸਾਡੀ ਮੇਨ ਕੰਧਾਂ ਸੀਗੀਆਂ, ਕੰਧਾਂ ਢਾਹ ਕੇ ਫਿਰ ਕਮਰੇ ਢਾਹ ਕੇ ਬਲਡੋਜ਼ਰ ਅੰਦਰ ਦੀ ਵਾੜ ਲਿਆ। ਮੈਂ ਕਿਹਾ ਇਹ ਸਾਡਾ ਕੋਠੇ ਕਿਉਂ ਢਾਏ ਗਏ ਨੇ, ਕੰਧਾਂ ਕਿਉਂ ਢਾਈਆਂ ਨੇ? ਅਤੇ ਕਹਿੰਦੇ ਕਹਿੰਦੇ ਜੇ ਪੀ ਸੀਗੀ, ਜੇ ਪੀ ਸੀ ਸੀ, ਕਹਿੰਦੇ ਤੁਸੀਂ ਆਪਣੇ ਬੰਦੇ ਬੁਲਾਓ, ਕਹਿੰਦੇ ਖੂਨ ਦੀਆਂ ਨਦੀਆਂ ਚਲਾ ਦਾਂਗੇ, ਕਹਿੰਦੇ ਆਪਣੇ ਤੁਸੀਂ ਬੰਦੇ ਬੁਲਾਓ, ਖੂਨ ਦੀਆਂ ਨਦੀਆਂ ਚਲਾ ਲਾਂਗੇ। ਮੈਂ ਇੰਨਾ ਸਵਾਲ ਕੀਤਾ, ਭੱਜ ਕੇ ਬੰਦਾ ਮੈਨੂੰ ਮਾਰਨ ਆਇਆ, ਦੋ ਬੰਦਿਆਂ ਨੇ ਉਹਨਾਂ ਨੂੰ ਪਕੜ ਕੇ ਪਰਾਂ ਲੈ ਗਏ। ਅਤੇ ਫਿਰ ਮੈਂ ਨਾ ਬੋਲੀ, ਮੇਰੀਆਂ ਦਰਾਣੀ ਦੀਆਂ ਗੁੱਡੀਆਂ ਕਹਿ ਰਹੀਆਂ ਨੇ, ਤਾਈ ਤੂੰ ਨਹੀਂ ਬੋਲਣਾ, ਤਾਈ ਆਪਣੇ ਗੋਲੀਆਂ ਵਰਸਾ ਦੇਣਗੇ, ਮਾਰ ਦੇਣਗੇ, ਤਾਈ ਕੋਈ ਗੱਲ ਨਹੀਂ ਹੈਗਾ, ਤੂੰ ਚੁੱਪ ਕਰ ਜਾ ਤਾਈ, ਚੁੱਪ ਕਰ ਜਾ ਤੂੰ। ਮੈਂ ਜਾ ਕੇ ਇੰਨੀ ਗੱਲ ਕਹਿੰਦੀ ਸੀ, ਸਾਡੇ ਨਾਲ ਕਿਉਂ ਤੁਸੀਂ ਧੱਕਾ ਕਰਦੇ ਹੋ, ਕਿਉਂ ਕਰਦੇ ਹੋ? ਅਤੇ ਉਹਨਾਂ ਨੇ ਕਹਿਣਾ ਆਪਣੇ ਬੰਦੇ ਲਿਆਓ, ਅੱਜ ਇੱਥੇ ਖੂਨ ਦੀਆਂ ਨਦੀਆਂ ਚਲਾਉਂਦੇ ਹਾਂ, ਤੁਸੀਂ ਆਪਣੇ ਬੰਦੇ ਕਿਉਂ ਭਜਾਏ ਨੇ, ਸਾਈਡ 'ਤੇ ਕਿਉਂ ਕਰੇ ਨੇ? ਉਹਨਾਂ ਨੇ ਆਪਣੀ ਮਸ਼ੀਨ ਬੰਦ ਨਹੀਂ ਕੀਤੀ। ਬਹੁਤ ਜ਼ਿਆਦਾ ਬੰਦੇ ਸੀਗੇ, ਬਹੁਤ ਜ਼ਿਆਦਾ।
ਅਸਲਾ ਲੈ ਗਿਆ, ਅਸਲਾ ਲੈ ਗਿਆ।
ਅਤੇ ਲੇਬਰ ਵਾਲੇ ਸੀ, ਆਪਣੀਆਂ ਇੱਟਾਂ, ਮਸ਼ੀਨਾਂ, ਕਪਰੈਨ ਜੋ ਵੀ ਲਿਆ ਕੇ ਆਪਣਾ ਉਹਨਾਂ ਨੇ ਉੱਥੇ ਕਰਿਆ। ਅਸਲੇ ਦਾ ਇੱਕ ਬੰਦਾ ਆਇਆ ਅਸਲਾ ਲੈ ਕੇ ਅਤੇ ਉਹ ਕਹਿੰਦਾ ਵੀ ਅਸੀਂ ਗੋਲੀਆਂ ਨਾਲ ਭੁੰਨ ਦੇਵਾਂਗੇ। ਉਹਨਾਂ ਦੀ ਜੇਬ ਦੇ ਵਿੱਚ ਰਫਲ ਸੀਗੀ। ਅਸੀਂ ਡਰ ਕੇ ਭੱਜ ਜਾਂਦੇ ਸੀ ਗਲੀ ਦੇ ਵਿੱਚ, ਸਾਨੂੰ ਬਚਾ ਲਓ ਲੋਕੋ, ਬਚਾ ਲਓ ਲੋਕੋ। ਕੋਈ ਹਾਂ ਦਾ ਨਾਅਰਾ ਉੱਥੇ ਕੋਈ ਵੀ ਨਹੀਂ ਆ ਰਿਹਾ। ਸੜਕ 'ਤੇ ਜਾ ਕੇ ਅਸੀਂ ਰੌਲਾ ਪਾਉਂਦੇ ਸੀਗੇ, ਜਿਸ ਬੰਦਿਆਂ ਨੂੰ ਸਾਨੂੰ ਮੈਨੂੰ ਲੈ ਚੱਲੋ, ਮੇਰੇ ਤੋਂ ਚੱਲਿਆ ਨਹੀਂ ਜਾਂਦਾ। ਕੋਈ ਸੁਣਾਈ ਨਹੀਂ ਸੀ ਕਰਦੇ। ਬਾਹਰੋਂ ਬਾਹਰ ਮੇਰਾ ਦਿਓਰ ਗਿਆ ਰਪਟ ਲਿਖਾਉਣ, ਉਹਨੂੰ ਅੰਦਰ ਪੁਲਿਸ ਨੇ ਬਿਠਾ ਲਿਆ। ਜੇ ਉਹ ਕਹਿੰਦਾ ਵੀ ਮੇਰੀਆਂ ਗੁੱਡੀਆਂ ਨੂੰ ਮਾਰ ਦੇਂਗਾ, ਕਹਿੰਦਾ ਵੀ ਤੈਨੂੰ ਇੱਥੇ ਹੀ ਡਾਂਗਾਂ ਨਾਲ ਲੰਮਾ ਪਾ ਲਾਂਗੇ। ਉਹਨੂੰ ਚਾਰ ਪੰਜ ਘੰਟੇ ਅੰਦਰ ਹੀ ਬੰਦ ਕਰਿਆ।
ਮੈਨੂੰ ਗਲਤ ਸ਼ਬਦ ਬੋਲੇ ਗਏ ਜੀ ਅੰਦਰ।
ਗਲਤ ਸ਼ਬਦ ਬੋਲੇ ਸਾਡੇ ਬੱਚਿਆਂ ਨੂੰ। ਮੈਂ ਕਿਹਾ ਤੁਸੀਂ ਭੱਜ ਜਾਓ ਘਰੋਂ ਬਾਹਰ, ਭੱਜ ਜਾਓ। ਮੈਂ ਘਰ ਦੇ ਵਿੱਚ ਇਕੱਲੀ ਸੀ, ਦਰਾਣੀ ਸੀ, ਦਰਾਣੀ ਦੀਆਂ ਗੁੱਡੀਆਂ ਸੀ, ਜਵਾਨ ਜਵਾਨ ਗੁੱਡੀਆਂ ਸੀਗੀਆਂ ਉਹਦੀਆਂ।
ਬ੍ਰਦਰ ਮੇਰਾ ਹੈ ਨਹੀਂ ਸੀ ਉੱਥੇ, ਬ੍ਰਦਰ ਟੈਂਪੂ ਲੈ ਕੇ ਗਿਆ, ਮੈਂ ਬਾਹਰੋਂ ਬਾਹਰ ਗਿਆ ਸੀ।
ਘਰ ਦੇ ਵਿੱਚ ਪੰਜ ਗੁੱਡੀਆਂ ਸੀਗੀਆਂ, ਉਹ ਆਪਣਾ ਅੰਦਰ ਵੜ ਜਾਂਦੀਆਂ ਸੀਗੀਆਂ, ਤਾਈ ਤੂੰ ਭੱਜ ਜਾ ਗਲੀ ਦੇ ਵਿੱਚ, ਤਾਈ ਆਪਾਂ ਨੂੰ ਭੁੰਨ ਜਾਣਗੇ, ਭੁੰਨ ਜਾਣਗੇ, ਮਾਰ ਜਾਣਗੇ।
ਮੈਨੂੰ ਅੰਦਰ ਬਿਠਾ ਲਿਆ ਥਾਣੇਦਾਰ ਨੇ, ਕਹਿੰਦਾ ਅੰਦਰ ਬਹਿ ਜਾ, ਨਹੀਂ ਤੈਨੂੰ ਆਹ ਕਰਾਂਗੇ, ਉਹ ਕਰਾਂਗੇ।
ਮੈਂ ਜਾ ਕੇ ਖੜ੍ਹਨਾ, ਉਹਨਾਂ ਨੇ ਮੇਰੇ 'ਤੇ ਹੱਲਾਚਾਰੀ ਕਰ ਦੇਣੀ ਅਤੇ ਮੈਂ ਗਲੀ ਦੇ ਵਿੱਚ ਦੌੜ ਜਾਣਾ ਰੋਂਦੀ ਭੱਜਦੀ ਨੇ। ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ, ਸਾਨੂੰ ਕਿਸੇ ਨੇ ਨਹੀਂ ਬਚਾਇਆ। ਸਾਡੇ ਘਰ ਦੇ ਵਿੱਚ ਪਰਿਵਾਰ, ਬੰਦੇ, ਬੱਚੇ ਸਭ ਘਰ ਤੋਂ ਬੇਘਰ ਹੋਏ ਫਿਰਦੇ ਨੇ, ਸੜਕਾਂ 'ਤੇ ਭੁੱਖੇ ਤਿਹਾਏ ਸੌਂਦੇ ਨੇ, ਭੁੱਖੇ ਤਿਹਾਏ ਫਿਰਦੇ ਨੇ।
ਤੁਹਾਨੂੰ ਕਿੰਨੀ ਵਾਰ ਫੋਨ ਕਰਿਆ ਤਾਂ
ਸਾਨੂੰ ਹੁਣ ਜਿੱਥੇ ਵੀ ਅਸੀਂ ਆਉਂਦੇ ਹਾਂ, ਸਾਡੇ ਮਗਰ ਕਾਰਾਂ ਗੱਡੀਆਂ ਲਾ ਲੈਂਦੇ ਨੇ ਜੀ। ਕਿੱਥੇ ਵੀ ਅਸੀਂ ਬਾਹਰ ਆਉਂਦੇ ਹਾਂ ਵੀ ਉੱਥੇ ਗੱਡੀਆਂ ਕਾਰਾਂ ਸਾਡਾ ਪਿੱਛਾ ਕਰਦੇ ਨੇ। ਸਾਡੀ ਕੋਈ ਵੀ ਸੁਣਾਈ ਕਿਸੇ ਪਾਸੇ ਨਹੀਂ ਹੋ ਰਹੀ। ਇਸ
ਜਿੰਨੀ ਦੇਰ ਜੀ ਉਹਨਾਂ ਨੇ ਘਰ ਨਹੀਂ ਢਾਇਆ, ਉਨੀ ਦੇਰ ਮੈਨੂੰ
ਤੇ ਤੁਹਾਡਾ ਘਰ ਢਾਇਆ ਗਿਆ, ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਹੁਣ ਸਾਡੇ ਘਰ ਹੈ ਪਿੱਛੇ ਹੈ ਜੀ, ਜਿੱਥੇ ਕੈਮਰੇ ਲੱਗੇ ਉੱਥੇ ਅਸੀਂ ਰਹਿ ਰਹੇ ਹਾਂ। ਅੱਗੇ ਸਾਡੇ ਰੋਡ ਦੇ ਉੱਤੇ ਘਰ ਸੀ ਸਾਡੇ, ਜਿਹੜੇ ਘਰ ਸਾਡੇ ਸੀਗੇ ਉਹਨਾਂ ਦੇ ਵਿੱਚ ਮੇਰਾ ਬੇਟਾ ਰਹਿ ਰਿਹਾ ਸੀਗਾ ਰੋਡ ਦੇ ਉੱਤੇ, ਉਹ ਸਾਰੇ ਘਰ ਢਾਏ ਗਏ ਨੇ ਜੀ।
ਜਿਹੜਾ ਤੁਹਾਡਾ ਘਰ ਢਾਇਆ ਗਿਆ, ਉਹਦੇ ਬਾਰੇ, ਉਹ ਥਾਂ ਬਾਰੇ ਪਹਿਲਾਂ ਕੋਈ ਤੁਹਾਡੀ ਕੋਈ ਨਿੱਜੀ ਰੰਜਿਸ਼ ਤਾਂ ਨਹੀਂ ਚੱਲ ਰਹੀ?
ਕੋਈ ਕੋਈ ਐਸੀ ਨਹੀਂ ਹੈ ਜੀ, ਸਾਡਾ ਕੋਈ ਝਗੜਾ ਨਹੀਂ ਹੈ।
ਕੋਈ ਨਹੀਂ ਸੀ ਰਿੰਜੀ ਨੰਜੀ ਕੋਈ ਨਹੀਂ ਸੀਗੇ। ਅਸੀਂ ਉਹ ਬੰਦਿਆਂ ਨੂੰ ਤਾਂ ਜਾਣਦੇ ਨਹੀਂ ਸੀ, ਨਾ ਕਦੀ ਅਸੀਂ ਦੇਖਿਆ ਵੀ। ਉਹ ਬੰਦੇ ਕਦੀ ਸਾਡੇ ਘਰ ਵੀ ਨਹੀਂ ਸੀ ਆਏ। ਸੋਲਾਂ ਤਰੀਕ ਤੋਂ ਹੀ ਉਹ ਬੰਦੇ ਐਸ ਐਚ ਦੇ ਨਾਲ ਆਏ ਸੀਗੇ। ਅਸੀਂ ਵੀ ਪੁੱਛਿਆ ਗਿਆ ਵੀ ਇਹ ਕੌਣ ਨੇ, ਕਹਿੰਦਾ ਐਸ ਐਚ ਦੇ ਬੋਡੀਗਾਰਡ ਨੇ। ਐਸ ਐਚ ਨੂੰ ਪੁੱਛ, ਸਾਰੇ ਪੁੱਛਦੇ ਸੀ ਇਹ ਕੌਣ ਨੇ, ਕਹਿੰਦਾ ਐਸ ਐਚ ਦੇ ਬੋਡੀਗਾਰਡ ਨੇ।
ਤੇ ਜਿਹੜਾ ਉਹ ਐਸ ਐਚ ਓ ਵੀ ਕਹਿ ਰਿਹਾ ਵਿੱਚ ਰਲਿਆ ਹੋਇਆ, ਤਾਂ ਪੁਲਿਸ ਨੂੰ ਤੁਸੀਂ ਸ਼ਿਕਾਇਤ ਕੀਤੀ ਆ, ਕੋਈ ਕਾਰਵਾਈ ਕੀਤੀ ਗਈ ਹੈ?
ਤੇ ਕੋਈ ਵੀ ਪੁਲਿਸ ਸਾਡੀ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ, ਕਿਸੇ ਨੇ ਨਹੀਂ ਸੁਣੀ ਸਾਡੀ ਜੋ ਸਾਡੀ ਕੋਈ ਸੁਣਾਈ ਪੁਲਿਸ ਵਾਲੇ ਕਰਦੇ ਹੀ ਨਹੀਂ ਸੀਗੇ।
ਸਾਡੀ ਕਿਸੇ ਨੇ ਨਹੀਂ ਸੁਣੀ ਜਨਾਬ। ਅੱਜ ਤਾਂ ਜਾਂਦੇ ਸੀ ਥਾਣੇ 'ਚ, ਸਾਨੂੰ ਮੈਂ ਗਿਆ ਥਾਣੇ 'ਚ, ਮੈਨੂੰ ਦੋ ਵਾਰੀ ਗਿਆ ਬਿਠਾ ਲਿਆ। ਇੱਕ ਸੌ ਬਾਰਾਂ ਨੰਬਰ
ਦੋ ਵਾਰੀ ਪੁਲਿਸ ਨੂੰ ਸੌ ਨੰਬਰ 'ਤੇ ਵੀ ਫੋਨ ਕਰਿਆ, ਸਾਡੀ ਸੌ ਨੰਬਰ ਵਾਲਿਆਂ ਨੇ ਨਹੀਂ ਕੋਈ ਸੁਣਾਈ ਹੋਈ ਵੀ ਮੈਂ ਘਰ ਵਿੱਚ ਇਕੱਲੀ ਹਾਂ ਜੀ, ਮੈਨੂੰ ਘਰ ਦੇ ਪਰਿਵਾਰ ਬਾਹਰ ਨਿਕਲੇ ਹੋਏ ਨੇ, ਸਾਡੇ ਘਰ ਢਾਹ ਤੇ ਨੇ ਅਤੇ ਸਾਡੀ ਕੋਈ ਵੀ ਸੁਣਾਈ ਨਹੀਂ ਹੋਈ। ਘਰ ਦੇ ਵਿੱਚ ਕਿਸੇ ਨੇ ਵੀ ਕੀਤੀ ਨਹੀਂ। ਘਰ ਘਰ 'ਚ ਵੜਨ ਨਹੀਂ ਦੇ ਰਹੇ, ਸਾਡੇ ਘਰ ਦੇ ਵਿੱਚ ਸਾਡੇ ਪਰਿਵਾਰ ਨੂੰ ਵੜਨ ਨਹੀਂ ਦੇ ਰਹੇ। ਕਹਿੰਦੇ ਜਦ ਹੀ ਵੱਢ ਟੁੱਕ, ਉਹ ਬੰਦੇ ਬਹੁਤ ਜ਼ਿਆਦਾ ਹੀ ਲੈ ਕੇ ਬੈਠੇ, ਅਸਲਾ ਲੈ ਕੇ ਬੈਠੇ, ਕੰਧਾਂ ਕਰ ਲਈਆਂ ਨੇ, ਗੇਟ ਲਾ ਲਿਆ ਜੀ ਉਹਨਾਂ ਨੇ, ਪਿੱਲਰਾਂ ਦੇ ਕਮਰੇ ਪਾ ਕੇ ਉੱਤੇ ਚਾਦਰਾਂ ਪਾ ਲਈਆਂ ਨੇ ਜੀ।
ਅਸਲਾ ਲੈ ਕੇ ਬੈਠੇ ਜੀ।
ਸਾਡਾ ਪਾਣੀ ਜਾ ਰਿਹਾ ਸੀਗਾ ਜੋ ਵੀ ਉੱਥੇ, ਉਹ ਪਾਣੀ ਵੀ ਸਾਡਾ ਬੰਦ ਕਰ ਦਿੱਤਾ ਜੀ ਉਹਨਾਂ ਨੇ। ਸਾਡੀਆਂ ਜਿਹੜੀਆਂ ਮੀਟਰਾਂ ਦੀਆਂ ਲਾਈਟਾਂ ਸੀ, ਕ ਪਿਛਲੇ ਬੇਟਾ ਰਹਿ ਰਿਹਾ ਸੀਗਾ, ਉਹਦੀਆਂ ਮੀਟਰ ਦੀਆਂ ਤਾਰਾਂ ਵੀ ਅਤੇ ਕੈਮਰੇ ਵੀ, ਅਤੇ ਜੰਦਾ ਜਿੱਥੇ ਲਗਾਇਆ ਸੀ ਬੇਟੇ ਦੀ ਰਸੋਈ ਸੀ, ਉੱਥੇ ਉਹਨਾਂ ਨੇ ਪਿੱਲਰ ਖੜ੍ਹੇ ਕਰਕੇ ਜੀ ਉਹਨਾਂ ਨੇ ਚਾਦਰਾਂ ਪਾ ਲਈਆਂ ਜੀ।
ਜਿਹੜੀ ਘਰ ਦੀ ਰਜਿਸਟਰੀ ਆ ਜਾਂ ਮਲਕੀਅਤ ਆ, ਉਹਦਾ ਜਿਹੜਾ ਤੁਹਾਡੇ ਨਾਮ ਆ?
ਸਾਰਾ ਜੀ, ਹਾਂਜੀ, ਘਰਦਿਆਂ ਦੇ ਨਾਂ ਹੈ।
ਡੈਡੀ ਰਹਿੰਦਾ ਤਾਂ ਉਸ ਤੋਂ ਬਾਅਦ ਸਾਰੇ ਗਿਆ ਜੀ।
ਹਾਂਜੀ, ਪਹਿਲਾਂ ਇਹਨਾਂ ਦੇ ਡੈਡੀ, ਮਾਤਾ ਪਿਤਾ ਜੀ ਇਹਨਾਂ ਦੇ ਨਾਮ ਕਰਾ ਗਏ ਸੀਗੇ ਜੀ, ਸਾਰਾ ਕੁਛ ਕਰਨੈਲ ਸਿੰਘ ਦੇ ਨਾਂ 'ਤੇ ਹੈ ਜੀ।
ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਆ ਸਾਡੇ ਨਾਲ ਇਨਸਾਫ ਕੀਤਾ ਜਾਵੇ। ਸਾਡੇ ਨਾਲ ਜੀ ਬਹੁਤ ਨਜਾਇਜ਼ ਹੋ ਰਹੀ ਹੈ। ਸਾਡੇ ਘਰ ਪਰਿਵਾਰ ਨੂੰ ਸਭ ਨੂੰ ਕਹਿੰਦੇ ਮਾਰ ਦਾਂਗੇ, ਜਿਹੜੇ ਕੋਈ ਵੀ ਜਾਂਦੇ ਨੇ ਉਹਨਾਂ ਨੂੰ ਅੰਦਰ ਚੁੱਕ ਕੇ ਲੈ ਜਾਂਦੇ ਨੇ। ਮੈਂ ਅਟੈਕ ਦੀ ਮਰੀਜ਼ ਆ ਜੀ, ਜਿਸ ਟਾਈਮ ਮੈਂ ਤਾਂ ਗਸ਼ੀਆਂ ਖਾ ਖਾ ਕੇ ਡਿੱਗ ਰਹੀ ਸੀ ਜੀ, ਗਲੀ ਦੇ ਵਿੱਚ ਆਪਣੀ ਜਾਨ ਲੈ ਕੇ ਦੌੜ ਜਾਂਦੀ ਸੀਗੀ। ਲੋਕਾਂ ਨੂੰ ਕਹਿੰਦੀ ਸੀ ਮੈਨੂੰ ਪਾਣੀ ਦੇ ਦਿਓ ਜੀ, ਮੈਨੂੰ ਪਾਣੀ ਦੇ ਦਿਓ। ਗਲੀ ਵਿੱਚ ਜਾ ਕੇ ਮੈਂ ਪਾਣੀ ਮੰਗ ਮੰਗ ਕੇ ਜਾ ਕੇ ਪੀਂਦੀ ਸੀਗੀ। ਕਿਸੇ ਨੇ ਆ ਕੇ ਨਹੀਂ ਸਾਨੂੰ ਬਚਾਇਆ। ਕਹਿੰਦੇ ਇੱਥੇ ਤਾਂ ਇੰਨੀ ਬੰਦੇ ਬੈਠੇ, ਇੰਨੀ ਦੁਨੀਆ ਬੈਠੀ, ਕੋਈ ਨਹੀਂ ਜੀ ਆਇਆ ਹੈਗਾ, ਕੋਈ ਨਹੀਂ ਸੀ ਆ, ਕੋਈ ਵੀ ਨਹੀਂ ਆ ਕੇ ਵੜ ਸਕਿਆ। ਮੈਨੂੰ ਆਖਣ ਵੀ ਪੁਲਿਸ ਨੂੰ ਫੋਨ ਕਰ, ਪੁਲਿਸ ਸਾਡੀ ਕੋਈ ਵੀ ਨਹੀਂ ਸੁਣਾਈ ਕਰਦੀ ਸੀ। ਬੀਬੀ ਤੂੰ ਬੰਦੇ ਮੰਗਾ, ਬੀਬੀ ਤੂੰ ਬੰਦੇ ਭਜਾ ਦਿੱਤੇ। ਦੱਸੋ ਅਸੀਂ ਕਿਹੜੇ ਬੰਦੇ ਕਿਹੜੇ ਘਰ ਦੇ ਵਿੱਚ ਆਉਣਗੇ? ਉਹ ਤਾਂ ਰਫਲਾਂ ਲੈ ਕੇ, ਗੰਡਾਸੀਆਂ ਕਿਰਪਾਨਾਂ ਲੈ ਕੇ ਜੀ ਫਿਰ ਰਹੇ ਨੇ ਘਰ ਦੇ। ਮੈਂ ਵਿੱਚ ਇਕੱਲੀ ਆ ਇਸ ਟਾਈਮ ਵੀ। ਸਾਡੇ ਘਰ ਦੇ ਵਿੱਚ ਸਾਰਾ ਪਰਿਵਾਰ ਬਾਹਰ ਤੁਰਿਆ ਫਿਰਦਾ ਵੀ ਬੰਦਾ ਕੋਈ ਨਹੀਂ ਘਰ ਦੇ ਵਿੱਚ।
ਦਿਹਾੜੀਦਾਰ ਬੰਦੇ ਵਾਲੇ ਜੀ।
ਤੇ ਪੁਲਿਸ ਨੂੰ ਤੁਹਾਨੇ ਸ਼ਿਕਾਇਤ ਦਰਜ ਕਰਵਾਈ ਆ, ਪੁਲਿਸ ਵੱਲੋਂ ਕਿ- ਕਿੰਨੀ ਕੁ ਜਾਂਚ ਕੀਤੀ ਗਈ ਆ, ਤੁਸੀਂ ਉਸ ਬਾਰੇ ਕੀ ਕਹਿਣਾ?
ਸਾਨੂੰ ਇਨਸਾਫ ਚਾਹੀਦਾ ਜੀ। ਮੇਰੇ ਚਾਚਾ ਜੀ ਗਏ ਸੀਗੇ ਜੀ ਥਾਣੇ ਦੇ ਵਿੱਚ ਰਿਪੋਰਟ ਲਿਖਾਉਣ ਵਾਸਤੇ, ਉਹਨਾਂ ਨੂੰ ਉੱਥੇ ਹੀ ਬਿਠਾ ਲਿੱਤਾ ਗਿਆ ਜੀ। ਬਾਅਦ ਵਿੱਚ ਕੋਈ ਸੁਣਵਾਈ ਨਹੀਂ ਕੀਤੀ ਜੀ। ਅਸੀਂ ਉੱਪਰ ਤਾਈਂ ਪੇਸ਼ ਹੋ ਗਏ ਜੀ। ਜਦੋਂ ਉੱਥੇ ਮੇਰੇ ਫਾਦਰ ਸਾਹਿਬ ਡੀ ਸੀ ਸਾਹਿਬ ਦੇ ਪੇਸ਼ ਹੋਏ ਨੇ, ਅਚਾਨਕ ਡੀ ਸੀ ਸਾਹਿਬ ਵੀ ਉੱਠ ਕੇ ਲੰਘ ਗਏ ਨੇ। ਸਾਨੂੰ ਇਨਸਾਫ ਦੀ ਮੰਗ ਕਰਦੇ ਹਾਂ, ਗਰੀਬਾਂ ਦਾ ਇਨਸ- ਇਨਸਾਫ ਮਿਲੇ। ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਸਾਡੀ ਜੱਦੀ ਜਗ੍ਹਾ ਹੈ, ਖਾਨਦਾਨੀ ਜਗ੍ਹਾ ਹੈ ਜੀ। ਉਹ ਰਫਲਾਂ ਲੈ ਕੇ, ਗੜਾਸੀਆਂ ਲੈ ਕੇ ਗੁੰਡੇ ਕਾਫੀ ਜ਼ਿਆਦਾ ਉੱਥੇ ਆ ਗਏ ਨੇ। ਹੁਣ ਸਾਡੇ ਕੋਲ ਉਹਨਾਂ ਨੇ ਮੌਕੇ ਦੀਆਂ ਵੀਡੀਓ ਵੀ ਹੈਗੀਆਂ, ਸਾਰਾ ਕੁਛ ਹੈਗਾ। ਉਹ ਸਾਡੇ ਨਾਲ ਧੱਕਾ ਕਰ ਰਹੇ ਨੇ। ਅਸੀਂ ਘਰੋਂ ਬਾਹਰ ਵੀ ਨਹੀਂ ਨਿਕਲਦੇ, ਮਸਾਂ ਲੁੱਕ ਝੁੱਕ ਕੇ ਆਏ ਹਾਂ। ਮੈਂ ਤੁਹਾਡੇ ਇੰਟਰਵਿਊ ਦੇਣ ਵੀ ਸਾਡੇ ਨਾਲ ਇਨਸਾਫ ਮਿਲੇ। ਇਨਸਾਫ ਦੀ ਗੁਹਾਰ ਲਾਉਂਦੇ ਹਾਂ ਤੁਹਾਡੇ ਅੱਗੇ। ਮੀਡੀਆ ਦਾ ਵੀ ਬਹੁਤ ਧੰਨਵਾਦ ਕਰਾਂਗੇ, ਸਾਡਾ ਇਨਸਾਫ ਦਿੱਤਾ ਜਾਵੇ। ਬਾਕੀ ਮੇਰੇ ਚਾਚਾ ਜੀ ਦੱਸਣਗੇ ਜੀ। ਮੇਰੇ ਦੋ ਛੋਟੇ ਛੋਟੇ ਬੱਚੇ ਨੇ ਜੀ, ਉਹ ਵੀ ਬਹੁਤ ਡਰੇ ਪਏ ਨੇ। ਤੁਸੀਂ ਕਹੋਗੇ ਤਾਂ ਸਾਡੇ ਕੋਲ ਵੀਡੀਓ ਨੇ। ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ। ਮੇਰੇ ਬੱਚਿਆਂ ਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ, ਸਾਨੂੰ ਵੀ ਸਾਰਿਆਂ ਨੂੰ ਮਾਰਨ ਦੀਆਂ। ਕਹਿੰਦੇ ਆ ਜਾਓ, ਤੁਹਾਨੂੰ ਇਕੱਲੇ ਇਕੱਲੇ ਨੂੰ ਵੱਢ ਦਾਂਗੇ। ਹੁਣ ਤੁਸੀਂ ਦੱਸੋ ਅਸੀਂ ਕਿੱਥੇ ਜਾਈਏ? ਸਾਡਾ ਘਰ ਦੇ ਵਿੱਚੋਂ ਹੀ ਅਗਲੇ ਨੇ ਬਾਹਰ ਕੱਢਤਾ ਜੀ। ਇੱਦਾਂ ਕਦੀ ਹੋ ਸਕਦਾ? ਤੁਸੀਂ ਦੱਸੋ ਜੀ, ਆਪਣੇ ਘਰ ਦੇ ਵਿੱਚੋਂ ਹੀ। ਇਨਸਾਫ ਤਾਂ ਹੈ ਨਾ ਦੁਨੀਆ ਦੇ ਵਿੱਚ ਜੀ। ਗਰੀਬਾਂ ਦੀ ਸਹਾਇਤਾ ਕਰੋ ਜੀ।
ਸੋ ਆਪਾਂ ਪੀੜਤ ਪਰਿਵਾਰ ਦੇ ਨਾਲ ਜਿਹੜੀ ਗੱਲਬਾਤ ਕੀਤੀ, ਉਹਨਾਂ ਨੇ ਪੂਰੇ ਮਾਮਲੇ ਬਾਰੇ ਦੱਸਿਆ। ਇਹ ਪਰਿਵਾਰ ਦਾ ਜਿਹੜਾ ਘਰ ਢਹਿ ਢੇਰੀ ਕਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਵੀ ਜਿਹੜੀ ਆ ਇਹਨਾਂ ਦੀ ਕੋਈ ਮਦਦ ਨਹੀਂ ਕੀਤੀ ਗਈ। ਇਹਨਾਂ ਨੇ ਸ਼ਿਕਾਇਤ ਦਰਜ ਕਰਵਾਈ ਆ। ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਵੀ ਜਿਹੜਾ ਇਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਘਰ ਢਾਹ ਦਿੱਤਾ ਗਿਆ, ਜਿਸ ਕਾਰਨ ਇਹ ਰਾਤਾਂ ਜਿਹੜੀਆਂ ਸੜਕਾਂ 'ਤੇ ਕੱਟ ਰਹੇ ਨੇ। ਇਹਨਾਂ ਦੇ ਵਿੱਚ ਡਰ ਦਾ ਮਾਹੌਲ ਹੈ। ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰ ਰਹੇ ਨੇ ਕਿ ਇਹਨਾਂ ਨੂੰ ਇਨਸਾਫ ਮਿਲੇ। ਸੋ ਨਵੀਂ ਅਪਡੇਟਸ ਜਾਣਨ ਦੇ ਲਈ ਸਾਡੇ ਨਾਲ ਜੁੜੇ ਰਹੋ। ਹੁਣ ਸਾਨੂੰ ਦਿਓ ਇਜਾਜ਼ਤ। ਮੈਂ ਰਮਨਜੋਤ ਸਿੰਘ, ਕੈਮਰਾਮੈਨ ਮੋਹਨ। ਧੰਨਵਾਦ।